ਜੇ ਸਾਡੇ ਭਾਈ ਨਾਲ ਸਾਡੀ ਹਮਦਰਦੀ ਸੀ, ਅਸੀਂ ਤਾਂ ਹੀ ਆਏ, ਤਾਂ ਹੀ ਆਏ। ਸ਼ਰੇਆਮ ਕਹਿ ਰਹੇ ਨਹੀਂ ਕਰਦੇ, ਅਸੀਂ ਬਿਲਕੁਲ ਨਹੀਂ ਕਰਾਂਗੇ। ਜੋ ਸਾਡੇ ਨਾਲ ਅੱਜ ਹਾਲਾਤ ਹੋਏ ਨੇ, ਸਾਡੀਆਂ ਭੈਣਾਂ ਮੀਂਹ ਹੋਈ ਨੇਰੀ ਹੋਈ, ਐਨੇ ਝੱਖੜ 'ਚ ਨਹੀਂ ਹਿੱਲੀਆਂ। ਮਾਣ ਹੋਇਆ।
ਮੇਰੀ ਗੱਲ ਤਾਂ ਸੁਣ ਲੈ ਮੇਰੀ ਮਾਂ।
ਹਾਂਜੀ, ਸਾਨੂੰ ਕਿਸੇ ਜੇ ਭਰੋਸਾ ਹੈ, ਜੇ ਭਰੋਸਾ ਸਾਨੂੰ ਪਹਿਲਾਂ ਮਿਲਿਆ ਸੀ, ਇਹੀ ਮਿਲਿਆ ਸੀ ਸਾਨੂੰ, ਕਿਉਂਕਿ bhagwant maan ਜੀ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਜਲੰਧਰ ਸੀ ਜਿਹੜੇ ਤਿੰਨ ਤੋਂ ਛੇ ਸਾਲ ਦੇ ਬੱਚੇ ਨੇ ਉਹ anganwadi ਸੈਂਟਰਾਂ 'ਚ ਰਹਿਣਗੇ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੇ ਲਈ ਅੱਜ bhagwant maan ਹੋਰਾਂ ਨੇ ਸ਼ੁਰੂਆਤ ਕੀਤੀ ਹੈ ਪ੍ਰਚਾਰ ਦੀ ਸ੍ਰੀ fatehgarh sahib ਤੋਂ। ਆਪਣੇ ਉਮੀਦਵਾਰ gurpreet gp ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ sirhind ਪਹੁੰਚੇ, ਜਿੱਥੇ bhagwant maan ਹੋਰਾਂ ਨੇ ਅੰਦਰ ਵੱਡਾ ਜਿਹੜਾ ਆ ਇਕੱਠ ਕਰਕੇ ਆਪਣੇ ਵਰਕਰਾਂ ਨੂੰ, ਆਪਣੀ ਪਾਰਟੀ ਨੂੰ ਸੰਬੋਧਨ ਕੀਤਾ। ਉੱਥੇ ਬਾਹਰ anganwadi ਮੁਲਾਜ਼ਮ ਜਿਹੜੇ ਨੇ ਉਹ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਸੀ। ਉਹਨਾਂ ਦੀ ਮੰਗ ਸੀ ਕਿ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਮਿਲਣਾ ਚਾਹੁੰਦੇ ਹਾਂ। ਸੂਬਾ ਪ੍ਰਧਾਨ ਇਸ ਵੇਲੇ ਮੇਰੇ ਨਾਲ ਨੇ। ਕੀ ਸਾਰੀ ਘਟਨਾ ਕੀ ਵਾਪਰਦੀ ਆ? ਤੁਸੀਂ ਆਉਂਦੇ ਹੋ ਸਿਰਫ ਪ੍ਰਦਰਸ਼ਨ ਕਰਨਾ ਆਉਂਦੇ ਹੋ ਜਾਂ ਤੁਹਾਨੂੰ ਸੀਗਾ ਕਿ ਅਸੀਂ ਸੀਐਮ ਸਾਹਿਬ ਨੂੰ ਮਿਲਣਾ?
ਸਾਡਾ ਜਿਹੜਾ ਅੱਜ ਮਕਸਦ ਸੀਗਾ, ਕਿਉਂਕਿ bhagwant maan ਜੀ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਜਲੰਧਰ ਜਦੋਂ ਵੀ road show ਜਦੋਂ ਹੋਇਆ ਹੈ ਤੇ ਉਸ ਟਾਈਮ ਵੀ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਵੀ ਅਸੀਂ ਜਿਹੜੇ ਤਿੰਨ ਤੋਂ ਛੇ ਸਾਲ ਦੇ ਬੱਚੇ ਨੇ ਉਹ anganwadi ਸੈਂਟਰਾਂ 'ਚ ਰਹਿਣਗੇ ਤੇ ਬੱਚੇ ਪ੍ਰੀ ਨਰਸਰੀ ਆ ਜਿਹੜੀ ਉਹ ਅਸੀਂ anganwadi ਵਰਕਰਾਂ ਨੂੰ ਦਿੱਤੀ ਜਾਊਗੀ। ਅੱਜ ਹਾਲਾਤ ਕੀ ਹੋ ਰਹੇ ਨੇ, ਜਿਹੜੇ ਕਿ bhagwant maan ਰੋਜ਼ ਅਖਬਾਰਾਂ 'ਚ, ਟੀਵੀ ਦੇ ਵਿੱਚ ਇਹ ਗੱਲ ਕਹਿ ਰਿਹਾ ਵੀ ਅਸੀਂ ਜਿਹੜੇ ਆ ਪ੍ਰਾਇਮਰੀ ਪ੍ਰੀ ਨਰਸਰੀ ਜਿਹੜੀ ਆ ਉਹ ਅਸੀਂ ਪ੍ਰਾਇਮਰੀ ਸਕੂਲਾਂ 'ਚ ਖੋਲ੍ਹਣੀ ਆ, ਤੇ ਤਿੰਨ ਤੋਂ ਚਾਰ ਸਾਲ ਦੇ ਪ੍ਰੀ ਨਰਸਰੀ, ਤਿੰਨ ਤੋਂ ਚਾਰ ਦੇ ਐਲ ਕੇ ਜੀ, ਪੰਜ ਤੋਂ ਛੇ ਜਿਹੜੇ ਨੇ ਅਸੀਂ ਯੂ ਕੇ ਜੀ ਜਿਹੜੀ ਬਣਾਉਣੀ ਆ। ਅਸੀਂ ਉਹਨਾਂ ਨੂੰ ਅੱਜ ਸਵਾਲ ਪੁੱਛਣ ਆਏ ਸੀ। ਉਸ ਦਿਨ ਕਮਿਟਮੈਂਟ ਕੀਤਾ ਸੀ ਛੋਟੇ ਬੱਚੇ ਸਕੂਲਾਂ 'ਚ ਨਹੀਂ ਪੜ੍ਹਦੇ, ਉਹ ਤੁਹਾਡੇ ਕੋਲੇ ਰਹਿਣਗੇ, ਜਦੋਂ ਕਿ ਉੱਨੀ ਸੌ ਪਝੱਤਰ ਦੀ ਸਕੀਮ ਸਾਡੇ ਕੋਲ ਹੈ। ਅਸੀਂ ਪ੍ਰੀ ਨਰਸਰੀ ਉਹਨਾਂ ਨੂੰ ਦਿੰਦੇ ਹਾਂ, ਕਿਉਂਕਿ ਸਾਡੀ anganwadi ਜਿਹੜੀ ਵਰਕਰ ਹੈ ਉਹ ਸਾਡੀ B A, M A, plus two ਤੋਂ ਘੱਟ ਕੋਈ ਵੀ ਨਹੀਂ ਹੈਗੀ। ਹੁਣ ਜਿਹੜੀਆਂ ਸਾਡੀਆਂ ਹੈਲਪਰਾਂ ਵੀ ਨੇ ਜਿਹੜੀਆਂ ਭਰਤੀਆਂ ਬੀ ਏ ਐਮ ਏ ਨੇ, ਅਸੀਂ ਉਹਨਾਂ ਨੂੰ ਕਹਿੰਦੇ ਸਾਡਾ ਪੰਤਾਲੀ ਪੰਤਾਲੀ ਸਾਲ ਦਾ ਤਜਰਬਾ ਹੈ। ਪਰ ਅੱਜ ਅਸੀਂ ਉਹਨਾਂ ਨੂੰ ਪੁੱਛਣੇ ਆਏ ਸੀਗੇ ਵੀ ਇਹਦਾ ਸਾਨੂੰ ਕਿੰਨੀਆਂ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਨੇ। ਸੀਐਮ ਸਾਹਿਬ ਨੇ ਇੱਕ ਵਾਰੀ ਮੀਟਿੰਗ ਕੀਤੀ ਹੈ, ਮੁੜ ਕੇ ਮੀਟਿੰਗ ਨਹੀਂ ਕੀਤੀ। ਅਸੀਂ ਬਹੁਤ ਜਿਹੜੇ ਮੰਗ ਪੱਤਰ ਦਿੱਤੇ ਉਹਨਾਂ ਨੂੰ, ਤੇ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ, ਸਿੱਖਿਆ ਮੰਤਰੀ ਸਾਹਿਬ ਨਾਲ ਗੱਲ ਕੀਤਾ ਕਰੀ ਕਰਾਂਗੇ ਅਸੀਂ ਇਹਦੇ ਬਾਰੇ, ਪਰ ਚਾਹੁੰਦੇ ਨਹੀਂ ਵੀ ਉਹ anganwadi ਸੈਂਟਰ ਚੱਲਣ। ਨਾਲ ਹੀ ਜਿਹੜਾ ਪਹਿਲਾਂ ਇਹਨਾਂ ਨੇ ਕਮਿਟਮੈਂਟ ਕੀਤੀ ਸਾਡੇ ਨਾਲ ਵੀ ਅਸੀਂ ਡਬਲ ਮਾਨ ਭੱਤਾ ਕਰਾਂਗੇ ਜੇਕਰ ਸਾਡੀ ਸਰਕਾਰ ਆ ਗਈ। ਡਬਲ ਮਾਨ ਭੱਤਾ ਤਾਂ ਕੀ ਕਰਨਾ, ਜਿਹੜੀ ਸਾਨੂੰ ਟਾਈਮ ਸਿਰ ਜਿਹੜਾ ਸਾਡਾ ਪਹਿਲਾਂ ਦਾ ਮਾਨ ਭੱਤਾ ਉਹ ਵੀ ਨਹੀਂ ਮਿਲ ਰਿਹਾ। ਨਾਲ ਹੀ ਜਿਹੜੇ ਐਡਵਾਈਜ਼ਰੀ ਬੋਰਡ ਨੂੰ ਜਿਹੜੇ ਨੇ ਐਡਵਾਈਜ਼ਰੀ ਬੋਰਡ ਹੈ ਜਿਹੜੀ ਉਹ ਆਈ ਸੀ ਡੀ ਐਸ ਦਾ ਉਹ ਹੈ ਅੰਗ ਹੈ, ਤੇ ਉਹ ਐਡਵਾਈਜ਼ਰੀ ਬੋਰਡ ਨੂੰ ਇਹਨਾਂ ਨੇ ਇਨਵਰਜ ਤਾਂ ਕਰਤਾ ਆਈ ਸੀ ਡੀ ਐਸ ਦੇ ਵਿੱਚ, ਪਰ ਉਹਨਾਂ ਨੂੰ ਜਿਹੜੀ ਮਾਨ ਭੱਤਾ ਉਹ ਨਹੀਂ ਦਿੱਤਾ ਜਾ ਰਿਹਾ ਛੇ ਛੇ ਮਹੀਨੇ ਦਾ। ਇਸੇ ਤਰੀਕੇ ਨਾਲ ਚਾਈਲਡ ਕੌਂਸਲ ਵਾਲਿਆਂ ਨੂੰ ਉਹਨਾਂ ਦਾ ਵੀ ਜਿਹੜਾ ਮਾਨ ਭੱਤਾ ਅੱਠ ਅੱਠ ਮਹੀਨੇ ਹੋ ਗਏ ਨਹੀਂ ਦਿੱਤਾ ਜਾ ਰਿਹਾ। ਅਸੀਂ ਉਹਨਾਂ ਨੂੰ ਇਹਨਾਂ ਗੱਲਾਂ ਦਾ ਅੱਜ ਸਵਾਲ ਪੁੱਛਣ ਆਏ ਸੀਗੇ।
ਇਸ ਵੇਲੇ ਇਸ ਵੇਲੇ ਮੈਂ ਉਹੀ ਪੁੱਛਣਾ ਚਾਹੁੰਦਾ ਤੁਹਾਨੂੰ ਵੀ ਤੁਸੀਂ ਸਵਾਲ ਪੁੱਛਣ ਆਏ ਸੀਗੇ, ਤੁਸੀਂ ਕਿਸੇ ਨੂੰ ਕਿਹਾ ਕਿ ਸਾਨੂੰ ਸਵਾਲ ਪੁੱਛਣ ਦੀ ਆਗਿਆ ਦਿੱਤੀ ਜਾਵੇ?
ਰਾਤ ਐਮਐਲਏ ਸਾਹਿਬ ਨੇ ਵੀ ਸਾਡੇ ਨਾਲ ਕਮਿਟਮੈਂਟ ਕੀਤੀ ਵੀ ਅਸੀਂ ਵੀ ਅਸੀਂ ਕਮਿਟਮੈਂਟ ਕੀਤੀ ਸੀਗੀ ਵੀ ਅਸੀਂ ਮੁੱਖ ਮੰਤਰੀ ਨਾਲ ਤੁਹਾਡੀਆਂ ਜਿਹੜੀਆਂ ਮੰਗਾਂ ਨਾਲ ਤੁਹਾਡੀ ਗੱਲ ਕਰਾਵਾਂਗੇ, ਪਰ ਅਸੀਂ ਇੱਥੇ ਸਿਰਫ ਅਸੀਂ ਆਰਾਮ ਨਾਲ ਬੈਠੀਆਂ ਸਾਡੀਆਂ ਲੀਡਰ ਵਰਕਰਾਂ ਸਾਡੀਆਂ, ਪਰ ਅਸੀਂ ਕੋਈ ਹੱਲਾ ਗੁੱਲਾ ਨਹੀਂ ਕੀਤਾ।
ਕੀ ਹਾਲ ਹੈ? ਕਾਹਦੀ? ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਤਾਂ ਬਹੁਤ ਸਿਆਣੇ ਹੋ।
ਨਹੀਂ ਸਿਆਣੇ ਕੀ ਸਿਆਣੇ ਨੂੰ ਕੀ ਕਰੀਏ, ਤੁਹਾਡੀ ਇੰਨੀ ਮਦਦ ਕੀਤੀ, ਸਾਰੇ ਪੰਜਾਬ 'ਚ ਕੀਤੀ, ਆਹ ਅਸੀਂ ਰੁਲਦੀਆਂ ਫਿਰਦੀਆਂ, ਆਹ ਅਸੀਂ ਰੁਲਦੀਆਂ ਫਿਰ ਅਸੀਂ ਨਹੀਂ ਕਰਨੀ ਹੁਣ, ਸ਼ਰੇਆਮ ਕਹਿ ਰਹੇ ਨਹੀਂ ਕਰਦੇ ਅਸੀਂ, ਬਿਲਕੁਲ ਨਹੀਂ ਕਰਾਂਗੇ।
ਇਹਨਾਂ ਦੀ ਹੁਣ ਵੀ ਕਰਨੀ ਹੈ, ਬਹੁਤ ਨਾਈਸ ਦੇਵਤਾ ਬੰਦਾ ਹੈ, ਇਹ ਕਰਨੀ ਆ ਜੀ, ਕਰਨੀ। ਇਹਦਾ ਕਰਾ ਦਾਂਗੇ, ਜੋ ਕਹੋਗੇ ਕਰਾ। ਮੈਂ ਨਹੀਂ ਨਹੀਂ ਜੋ ਕਹੋਗੇ ਕਰਾ ਦਾਂਗੇ, ਇਹਨਾਂ ਨੂੰ ਬਣ ਲੈਣ ਦਿਓ, ਜੋ ਕਹੋਗੇ।
ਜੋ ਸਾਡੇ ਨਾਲ ਅੱਜ ਹਾਲਾਤ ਹੋਏ ਨੇ, ਸਾਡੀਆਂ ਭੈਣਾਂ ਮੀਂਹ ਹੋਈ ਨੇਰੀ ਹੋਈ, ਐਨੇ ਝੱਖੜ 'ਚ ਨਹੀਂ ਹਿੱਲੀਆਂ, ਐਨੀਆਂ ਨਹੀਂ ਹਿੱਲੀਆਂ।
ਸਾਨੂੰ ਅੱਜ ਜਵਾਬ ਚਾਹੀਦਾ ਜੀ ਅੱਜ।
ਇਸ ਕਰਕੇ
ਤੁਸੀਂ ਮੇਰੀ ਗੱਲ ਇੱਕ ਮਿੰਟ, ਮੇਰੀ ਇੱਕ ਮਿੰਟ, ਮੇਰੀ ਮੇਰੀ ਗੱਲ, ਮੇਰੀ ਇੱਕ ਮਿੰਟ ਜੀ ਭਾਈ ਸਾਹਿਬ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ। ਤੁਸੀਂ ਖਬਰ ਬਣਾਉਣ ਆਏ ਕਿ ਮੇਰੇ ਨਾਲ ਗੱਲ ਕਰਨੀ ਹੈ?
ਗੱਲ ਕਰਨ ਆਏ ਆ, ਗੱਲ ਕਰਨ ਆਏ ਆ। ਜੇ ਸਾਡੇ ਭਾਈ ਨਾਲ ਸਾਡੀ ਹਮਦਰਦੀ ਸੀ ਯਾਰ, ਅਸੀਂ ਤਾਂ ਹੀ ਆਏ, ਤਾਂ ਹੀ ਆਏ।
ਓ ਮੇਰਾ ਓ ਮੈਂ ਆ ਜਾਊਂਗਾ।
ਤੁਹਾਨੂੰ ਪਹਿਲਾਂ ਫੋਨ ਕੀਤਾ ਨਹੀਂ, ਫੋਨ ਕੀਤਾ ਨਾ ਤੁਹਾਨੂੰ ਜਿੱਦਣ ਗਏ ਕਰਿਆ ਨਾ ਫੋਨ।
ਹਾਂਜੀ, ਹੂੰ,
ਜੇ ਸਾਡੇ ਭਾਈ ਨਾਲ ਹਮਦਰਦੀ ਸੀ ਅਸੀਂ ਤਾਂ ਫੋਨ ਕੀਤਾ, ਨਹੀਂ ਅਸੀਂ ਬਾਕੀਆਂ ਨੂੰ ਨਾ ਕਰ ਲਿਆ।
ਕੋਈ ਗੱਲ ਨਹੀਂ। ਇੱਕ ਮਿੰਟ, ਮੇਰੀ ਸੁਣ, ਮੇਰੀ ਗੱਲ ਸੁਣੋ।
ਹਾਂ
ਹਾਲੇ ਤੁਸੀਂ ਤੁਹਾਡੀ ਮੈਂ ਹਮੇਸ਼ਾ ਪਹਿਲਾਂ ਵੀ ਤੁਸੀਂ ਤੁਹਾਨੂੰ ਲੈ ਕੇ ਗਿਆ ਸੀ, ਪਹਿਲਾਂ ਵੀ ਪਹਿਲਾਂ ਵੀ ਲੈ ਕੇ ਗਿਆ ਸੀ ਮੈਂ।
ਬਿਲਕੁਲ, ਅਸੀਂ ਤੁਹਾਡੀ ਰਿਸਪੈਕਟ ਕਰਦੇ ਹਾਂ।
ਜੇ ਜੇ ਮੇਰੇ ਕੋਲ ਮਨ 'ਚ ਮੈਲ ਹੁੰਦਾ, ਮੈਂ ਥੋੜ੍ਹਾ ਖੜਦਾ ਨਾ, ਠੀਕ ਹੈ ਨਾ?
ਮੈਂ ਸਾਨੂੰ ਐਸੇ ਕਰਕੇ ਮਾਣ ਹੋਇਆ।
ਮੇਰੇ ਮੈਂ ਇੱਕ ਮਿੰਟ, ਇੱਕ ਓ ਮੇਰੀ ਗੱਲ ਤਾਂ ਸੁਣ ਲੈ ਮੇਰੀ ਮਾਂ, ਮੇਰੀ ਗੱਲ ਸੁਣ।
ਹਾਂਜੀ ਹਾਂਜੀ,
ਇਦਾਂ ਕਰਾਂਗੇ ਭੈਣ ਜੀ, ਜਦੋਂ ਮੈਨੂੰ ਚੁਣਿਆ ਜਾਵਾਂ ਪਰਮਾਤਮਾ, ਤੁਹਾਡੀ ਮੈਂ ਆਵਾਜ਼ ਜ਼ਰੂਰ ਬੁਲੰਦ ਕਰੂੰਗਾ। ਤੁਹਾਨੂੰ ਮੈਂ ਆਪਣੀ
ਦੇਖੋ ਜੀ, ਸਾਰੇ ਇਹੀ ਵਾਅਦਾ ਕਰਕੇ
ਨਹੀਂ ਜੀਪੀ
ਆਪਣੀ ਨਹੀਂ ਨਹੀਂ ਇਹਨਾਂ
ਜਾਂਦੇ ਆ।
ਸਾਹਿਬ, ਇਹ ਇਹ ਕਹਿੰਦੇ ਸਾਡੀ ਮੰਗ ਤਾਂ ਸਟੇਟ ਗਵਰਨਮੈਂਟ ਨਾਲ ਆ, ਤੁਸੀਂ ਤਾਂ ਸੰਸਦ ਦੇ ਵਿੱਚ ਜਾ ਰਹੇ ਹੋ।
ਨੂੰ ਪੁੱਛ ਲਓ। ਨਹੀਂ ਨਹੀਂ ਜੀ, ਗੱਲ ਇਹ ਜੀ, ਚਲੋ ਮੈਂ ਚੁਣਾਂਗਾ ਤਾਂ ਇੱਥੋਂ ਹੀ ਨਾ, ਜਿਨ੍ਹਾਂ ਦੀਆਂ ਮੰਗਾਂ ਨੇ, ਮੇਰਾ ਬਣਦਾ ਵੀ ਮੈਂ ਮੇਰੇ ਸਟੇਟ ਦੇ, ਮੈਂ ਇੱਥੋਂ ਜਿੱਤ ਕੇ ਜਾਣਾ।
ਹਾਂ
ਇਹ ਮੇਰੀਆਂ ਭੈਣਾਂ ਹੀ ਨੇ ਸਾਰੀਆਂ। ਤੇ ਮੈਨੂੰ ਮੈਂ ਇਹਨੂੰ ਦਿੱਤਾ ਟਾਈਮ ਵੀ ਆਪ ਵੀ ਦਿਨ ਇਲੈਕਸ਼ਨ ਕੋਡ ਆਫ ਕੰਡਕਟ ਤੋਂ ਬਾਅਦ ਮੈਂ ਤੁਹਾਨੂੰ ਭੈਣ ਤਿੰਨ ਚਾਰ ਆਪਣੀ ਲਿਸਟ ਬਣਾ ਕੇ ਮੈਂ ਨਾਲ ਲੈ ਕੇ ਜਾਊਂ, ਠੀਕ ਹੈ ਜੀ?
ਸਾਡੀਆਂ ਸੈਂਟਰ ਸੈਂਟਰ ਨਾਲ ਵੀ ਨੇ ਸਾਡੀਆਂ
ਠੀਕ ਹੈ ਜੀ।
ਭੈਣ ਜੀ ਅੱਠ।
ਡਿਮਾਂਡਾਂ, ਸਾਡੀਆਂ ਸਾਡੀਆਂ ਸੈਂਟਰ ਨਾਲ ਵੀ ਆ, ਹਾਂ ਸੈਂਟਰ ਨਾਲ ਵੀ ਆ ਸਾਡੀਆਂ ਮੰਗਾਂ ਸਾਡੀਆਂ ਸੈਂਟਰ ਦੇ ਵਿੱਚ ਭਰੋਸਾ ਦੇ ਕੇ ਗਏ ਆ ਸਾਨੂੰ।
ਹਾਂ, ਨਹੀਂ ਹੁਣ ਭਰੋਸਾ ਦੇ ਕੇ ਗਏ ਨੇ, ਤੁਹਾਨੂੰ ਹੋ ਗਿਆ ਭਰੋਸਾ?
ਕਿਸੇ ਜੇ ਭਰੋਸਾ ਹੈ, ਜੇ ਭਰੋਸਾ ਸਾਨੂੰ ਪਹਿਲਾਂ ਮਿਲਿਆ ਸੀ, ਇਹੀ ਮਿਲਿਆ ਸੀ ਸਾਨੂੰ ਭਰੋਸਾ। ਇਸ ਕਰਕੇ ਅਸੀਂ ਇਹਨਾਂ ਦੇ ਭਰੋਸਿਆਂ ਤੇ ਉਹ ਕਰਦੇ ਤੇ ਅਸੀਂ ਇਹਨਾਂ ਦਾ ਆਉਣ ਵਾਲੇ ਇਲੈਕਸ਼ਨਾਂ 'ਚ ਇਹਨਾਂ ਨੂੰ ਪਤਾ ਲੱਗ ਜੂ ਅਸੀਂ ਕਿੱਥੇ ਖੜੇ ਆ, ਬਸ।
ਹਾਂ, ਸੋ ਇਹ ਸਨ ਜੀ ਪੰਜਾਬ ਦੇ ਵਰਕਰ ਜਿਹੜੇ ਨੇ anganwadi ਵਰਕਰ ਨੇ, anganwadi ਯੂਨੀਅਨ ਦੇ ਮੁਲਾਜ਼ਮ ਨੇ, ਜਿਨ੍ਹਾਂ ਨੇ fatehgarh sahib ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਹੋਰਾਂ ਨੂੰ ਸਿੱਧਾ ਪੁੱਛਿਆ ਕਿ ਸਾਡੇ ਨਾਲ ਅਸਲ ਦੇ ਵਿੱਚ ਇੰਨਾ ਧੱਕਾ ਕਿਉਂ ਕੀਤਾ ਜਾ ਰਿਹਾ, ਜਦੋਂ ਅਸੀਂ ਮਿਲਣਾ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ। ਤਾਂ ਜੀਪੀ ਸਾਹਿਬ ਦਾ ਜਵਾਬ ਕੀ ਸੀ, ਉਹ ਤੁਸੀਂ ਜਿਹੜਾ ਆ ਇਸ ਵੀਡੀਓ ਦੇ ਵਿੱਚ ਆਪ ਸੁਣ ਲਿਆ ਹੋਵੇਗਾ। fatehgarh sahib ਤੋਂ ਭਗਵੰਤ ਸਿੰਘ ਮਾਨ ਹੋਰਾਂ ਨੇ ਲੋਕ ਸਭਾ ਇਲੈਕਸ਼ਨ ਦੀ ਜਿਹੜੀ ਕੰਪੇਨ ਹੈ ਉਹ ਸ਼ੁਰੂ ਕੀਤੀ ਆ ਤੇ ਕੰਪੇਨ ਦੇ ਵਿੱਚ ਪਹਿਲੇ ਦਿਨ ਜਿਹੜੇ ਆ ਉਹ anganwadi ਮੁਲਾਜ਼ਮਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਤੇ ਵੱਡਾ ਰੋਸ ਜਤਾਇਆ ਗਿਆ ਕਿ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਜਿਹੜਾ ਆ ਉਹ ਨਹੀਂ ਦਿੱਤਾ ਗਿਆ।